ਹਾਂਜੀ ਦੋਸਤੋ, ਕੀ ਹਾਲ ਨੇ? ਆਪਾਂ ਉੱਪਰ ਕੰਮ ਚਲਾਤਾ ਸੀ ਤੇ ਇਹਦੇ ਵਿੱਚ ਆਪਾਂ ਨਾ ਨਾ ਤਾਂ ਜਿਸਤੀ ਚੁਗਾਠਾਂ ਲਾਉਣੀਆਂ, ਨਾ ਲੱਕੜ ਦੀਆਂ ਲਾਉਣੀਆਂ। ਬਾਈ ਕਹਿੰਦਾ ਵੀ ਲੱਕੜ ਦੀਆਂ ਚੁਗਾਠਾਂ ਆਪਾਂ ਬਾਅਦ ਚ ਫਿਟਿੰਗ ਕਰਾਂਗੇ, ਵੀ ਉਹ ਫਿਰ ਜੋੜੀਆਂ ਵਾਲੇ ਨੂੰ ਦਿੱਕਤ ਆਉਂਦੀ ਹੈ ਜਾਂ ਉਹ ਫੁੱਲ ਜਾਂਦੀ ਹੈ ਲੱਕੜ ਤੇ ਸੁੰਗੜ ਜਾਂਦੀ ਹੈ, ਉਹ ਚੀਜ਼ ਬਾਰੇ। ਇੱਕ ਨਵਾਂ ਪ੍ਰੋਸੈਸ ਆਇਆ, ਤੁਹਾਨੂੰ ਦਿਖਾਉਣੇ ਆ ਵੀ ਆਹ ਮਟੀਰੀਅਲ ਹੈਗਾ। ਇਹ ਇੱਕ ਤਰ੍ਹਾਂ ਦੀ ਜਿਵੇਂ ਮੋਮ ਨਾਲ ਬਣਾਈ ਹੁੰਦੀ ਹੈ, ਪਲਾਸਟਿਕ ਮਿਕਸ ਲੱਕੜ ਕਹਿੰਦੇ, ਵਿੱਚ ਮਿਕਸ ਹੋਈ ਹੋਈ ਹੈ, ਮਟੀਰੀਅਲ ਹੈ। ਉਹ ਬਾਈ ਟਰਾਇਲ ਵਾਸਤੇ ਦੇ ਕੇ ਗਿਆ ਸੀਗਾ ਤੇ ਇਹਦੇ ਉੱਪਰ ਆਹ ਹਥੌੜੇ ਥੂੜੇ ਵੀ ਮਾਰ ਕੇ ਦਿਖਾਏ ਉਹਨੇ। ਤੇ ਇਹ ਤੇ ਇਹਨਾਂ ਨੇ ਮਾਰ ਕੇ ਲਾਇਆ ਵੀ ਨਾ ਤਾਂ ਇਹ ਤੇ ਸਿਉਂਕ ਲੱਗਦੀ ਹੈ, ਅੱਗ ਦਾ ਕੋਈ ਅਸਰ ਨਹੀਂ, ਵਾਟਰਪਰੂਫ ਹੈ ਤੇ ਐਂਟੀ ਬੈਕਟੀਰੀਆ ਨਹੀਂ, ਇੰਡੀਆ ਮਤਲਬ ਇੰਡੀਆ ਦੀ ਬਣੀ ਹੋਈ ਹੈਗੀ ਤੇ ਪਾਸ ਹੋਈ ਹੋਈ ਆ, ਅਪਰੂਵਡ ਹੈ। ਤੇ ਸਾਈਜ਼ ਕੋਈ ਲੈ ਸਕਦੇ ਹੋ, ਆਹ ਸਾਈਜ਼ ਦਿੱਤੇ ਹੋਏ ਆ। ਤੇ ਜਿਹੜਾ ਲੱਕੜ ਵਾਲਾ ਮਿਸਤਰੀ ਹੈ, ਉਹਨੇ ਇੱਕ ਮੁੰਡੇ ਨੇ ਉਹਨੇ ਰਿਜੈਕਟ ਕਰਿਆ ਇਹ ਮਾਲ। ਕੀ ਕਾਰਨ? ਕਹਿੰਦਾ ਜਦੋਂ ਇਹ 'ਚ ਸਕਰੂ ਲੱਗ ਜਾਂਦੇ ਆ, ਦੋ ਤਿੰਨ ਵਾਰੀ ਕਸੇ ਜਾਣ ਜਾਂ ਖੁੱਲ੍ਹ ਜਾਣ, ਵੀ ਉਹ ਚੂੜੀ ਮਾਰ ਜਾਂਦਾ ਸਕਰੂ ਦੇ, ਮਤਲਬ ਇਹਦੇ ਵਿੱਚ ਜਿਹੜੀ ਚੂੜੀ ਪੈਂਦੀ ਹੈ ਉਹ ਉਹ ਮਰ ਜਾਂਦੀ ਹੈ, ਉਦੋਂ ਬਾਅਦ ਖੋਲਾ ਹੋ ਜਾਂਦਾ ਸਕਰੂ। ਤਾਂ ਆਪਣੀ ਇਹ ਵੀਡੀਓ ਸ਼ੇਅਰ ਕਰੋ ਤੇ ਦੱਸੋ ਅੱਗੇ ਦੀ ਅੱਗੇ, ਆਪਣੇ ਮਿਸਤਰੀ ਬਾਈ ਵੀ ਦੇਖਦੇ ਆ ਆਪਣੀਆਂ ਵੀਡੀਓ, ਤੇ ਜਾਂ ਕਿਸੇ ਨੇ ਲਵਾਇਆ ਇਹ ਮਟੀਰੀਅਲ, ਚੰਗਾਠਾਂ ਵੀ ਬਣਦੀਆਂ ਇਹਦੀਆਂ, ਜੋੜੀਆਂ ਵੀ ਬਣਦੀਆਂ, ਤੇ ਦੱਸੋ ਇਹ ਵੀ ਪਾਸ ਹੈ ਜਾਂ ਨਹੀਂ ਪਾਸ, ਕਿਵੇਂ ਹੈ। ਵੈਸੇ ਕੁਛ ਕੁ ਇਹ 'ਚ ਚੀਜ਼ਾਂ ਠੀਕ ਵੀ ਨੇ, ਪਰ ਜਿਹੜਾ ਇਹ ਸਕਰੂ ਵਾਲਾ ਮਾਮਲਾ ਉਹ ਦੱਸੋ ਕਮੈਂਟ ਕਰਕੇ ਵੀ ਇਹ ਪਾਸ ਹੈ ਜਾਂ ਨਹੀਂ ਪਾਸ। ਫਿਰ ਆਪਾਂ ਲਵਾਵਾਂਗੇ ਇਹ ਜੇ ਚੰਗਾ ਲੱਗਿਆ ਤਾਂ। ਤੇ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਨੂੰ ਅੱਗੇ ਕੋਈ ਨਾ ਕੋਈ ਰਾਏ ਮਿਲ ਸਕੇ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।